ਆ ਕੇ ਉਹ ਮੰਜੇ ਥੱਲੇ ਵਾੜੀ ਬੂੰਦੀ ਤੇ ਉਧਰੋਂ ਭਾਈਆ ਪਹੁੰਚ ਗਿਆ। ਭਾਈਆ ਆਇਆ, ਭਾਈਆ ਆਇਆ, ਉਹ ਸ਼ਰਾਰਤੀ ਬੰਦੇ ਨਾਲ ਸਵੇਰ ਤੋਂ ਸ਼ਰਾਬ ਪੀਣੀ ਸ਼ੁਰੂ ਕਰਤੀ, ਹਨਾ। ਓਏ ਭਾਈਆ ਜਦੋਂ ਰੱਜ ਕੇ ਬੂੰਦੀ ਵਾਲੇ ਮੰਜੇ ਤੇ ਪਿਆ ਤੇ ਭਾਈਏ ਦਾ ਤੈਨੂੰ ਪਤਾ ਫਿਰ ਪੀਤੀ 'ਚ ਕਿਤੇ ਪ੍ਰੈਸ਼ਰ ਆ ਗਿਆ ਤੇ ਉਹਦਾ ਮੰਜੇ ਦੇ ਥੱਲੇ ਪਿਸ਼ਾਬ ਜਾਵੇ, ਹਨਾ। ਉਹ ਪਿਸ਼ਾਬ ਜਾਵੇ ਬੂੰਦੀ ਤੇ ਉਹ ਮੁੰਡਾ ਕਿਤੇ ਉਹਦਾ ਵੇਂਹਦਾ ਸੀ ਸਾਹਮਣੇ ਮੰਜੇ ਤੇ ਲੰਮੇ ਪਿਆ। ਉਹ ਕਰੇ ਨਾ, ਉਹ ਵੇਖ ਵੂਖ ਕੇ ਤੇ ਸੌਂ ਗਿਆ, ਆਂਹਦਾ ਇਹਨੂੰ ਹੁਣ ਸਵੇਰੇ ਦੱਸੂ ਸੋਫੀ ਹੋਏ ਨੂੰ। ਉਹ ਸਵੇਰੇ ਉੱਠਿਆ, ਨਹਾ ਧੋ ਕੇ ਭਾਈਆ ਉਸੇ ਮੰਜੇ ਤੇ ਬਿਸਤਰਾ ਮਾਰ ਕੇ ਨਾ ਇਕੱਠਾ ਕਰਕੇ ਚੌਂਕੜਾ ਮਾਰ ਕੇ ਬਹਿ ਗਿਆ। ਭਾਈਆ ਬੂੰਦੀ ਖਾਣ ਲੱਗੇ ਤੇ ਮੁੰਡਾ ਕਰੇ, "ਪਾਪਾ, ਬੂੰਦੀ ਨਾ ਖਾਈਂ।" ਆਂਹਦਾ, "ਤੈਨੂੰ ਪੀੜ ਹੁੰਦੀ ਏ, ਤੈਨੂੰ ਮੈਂ ਕੱਲੇ ਨੂੰ ਦੱਸੂਗਾ।" ਅੱਛਾ, ਉਹਨੇ ਦੱਸਿਆ ਨਾ, ਦਿਹਾੜੀ ਲੰਘ ਗਈ, ਜਦੋਂ ਬਰਾ ਵਿਆਹ ਮੁੱਕ ਗਿਆ ਨਾ, ਉਹਦੀ ਮਾਮੀ ਆ ਗਈ, ਕਹਿੰਦੀ, "ਭਾਈਆ, ਤੂੰ ਦੋ ਲਫਾਫੇ ਵੱਧ ਲੈ ਆਇਆ, ਤੂੰ ਲੜ ਪੈਂਦਾ ਹੁੰਦਾ ਐ।" ਤੇ ਮੁੰਡੇ ਨੂੰ ਕਹਿੰਦਾ, "ਫੜੀਂ ਬੂੰਦੀ," ਬੱਸੇ ਬਹਿਣ ਲੱਗਿਆ। ਆਂਹਦਾ, "ਮੈਂ ਨਹੀਂ ਪਾਉਂਦੀ ਬੂੰਦੀ, ਤਕਲੀਫ ਹੈ, ਗੱਲ ਕੀ ਹੈ?" ਆਂਹਦਾ, "ਜਿਹੜੇ ਮੰਜੇ ਤੇ ਤੂੰ ਸੁੱਤਾ ਨਾ, ਥੱਲੇ ਬੂੰਦੀ ਪਈ ਸੀ। ਤੂੰ ਜਦੋਂ ਕਹਿੰਦਾ ਪਿਸ਼ਾਬ ਕਰਦਾ, ਸਾਰਾ ਬੂੰਦੀ 'ਚ ਜਾਂਦਾ ਸੀ।" ਕਹਿੰਦਾ, "ਸੁੱਟ," ਆਂਹਦਾ, "ਕੰਜਰ ਦੇ ਦਾ ਮੂਤ ਚੁੱਕੀ।"